ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਅਮਰੀਕਾ ਪੈਨਸ਼ਨ ਦੋ ਹਜ਼ਾਰ ਛੱਬੀ ਅਪਡੇਟ, S S I S S ਲੈਣ ਵਾਲਿਆਂ ਲਈ ਖੁਸ਼ਖਬਰੀ, ਪੈਨਸ਼ਨ ਕਿੰਨੀ ਵਧੀ, ਪੂਰੀ ਜਾਣਕਾਰੀ। ਦੋਸਤੋ, ਅੱਜ ਦੀ ਇਹ ਸਵੇਰ ਅਮਰੀਕਾ ਵਿੱਚ ਵਸਦੇ ਲੱਖਾਂ ਬਜ਼ੁਰਗਾਂ ਅਤੇ ਅਪਾਹਜ ਵੀਰਾਂ ਭੈਣਾਂ ਲਈ ਇੱਕ ਨਵੀਂ ਉਮੀਦ ਦੀ ਕਿਰਨ ਲੈ ਕੇ ਆਈ ਹੈ, ਕਿਉਂਕਿ ਜਿਸ ਘੜੀ ਦਾ ਇੰਤਜ਼ਾਰ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਕਰ ਰਹੇ ਸੀ, ਉਹ ਆਖਿਰਕਾਰ ਖਤਮ ਹੋਣ ਜਾ ਰਹੀ ਹੈ। ਅਸੀਂ ਸਭ ਜਾਣਦੇ ਹਾਂ ਕਿ ਅਮਰੀਕਾ ਵਿੱਚ ਰਹਿਣਾ ਜਿੰਨਾ ਸੁਪਨਮਈ ਲੱਗਦਾ ਹੈ, ਬੁਢਾਪੇ ਵਿੱਚ ਇੱਥੇ ਗੁਜ਼ਾਰਾ ਕਰਨਾ ਓਨਾ ਹੀ ਚੁਣੌਤੀਪੂਰਨ ਹੋ ਸਕਦਾ ਹੈ, ਖਾਸਕਰ ਜਦੋਂ ਤੁਸੀਂ ਇੱਕ ਸੀਮਤ ਆਮਦਨ ਜਾਂ ਫਿਕਸਡ ਇਨਕਮ ਤੇ ਨਿਰਭਰ ਹੁੰਦੇ ਹੋ। ਪਿਛਲੇ ਸਾਲ ਦੋ ਹਜ਼ਾਰ ਪੱਚੀ ਵਿੱਚ ਮਹਿੰਗਾਈ ਨੇ ਜਿਸ ਤਰ੍ਹਾਂ ਆਮ ਆਦਮੀ ਦੀ ਕਮਰ ਤੋੜੀ, ਉਸਨੇ ਹਰ ਬਜ਼ੁਰਗ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਖਿੱਚ ਦਿੱਤੀਆਂ ਸਨ। ਗੈਸ ਦੀਆਂ ਕੀਮਤਾਂ ਤੋਂ ਲੈ ਕੇ ਗਰੋਸਰੀ ਦੇ ਬਿੱਲਾਂ ਤੱਕ ਹਰ ਚੀਜ਼ ਅਸਮਾਨ ਨੂੰ ਛੋਹ ਰਹੀ ਸੀ ਅਤੇ ਅਜਿਹੇ ਸਮੇਂ ਵਿੱਚ ਹਰ ਕੋਈ ਬਸ ਇਹੀ ਸਵਾਲ ਪੁੱਛ ਰਿਹਾ ਸੀ ਕਿ ਕੀ ਦੋ ਹਜ਼ਾਰ ਛੱਬੀ ਵਿੱਚ ਸਰਕਾਰ ਸਾਡੀ ਬਾਂਹ ਫੜੇਗੀ? ਕੀ ਸੋਸ਼ਲ ਸਿਕਿਉਰਿਟੀ ਦੇ ਚੈੱਕ ਵਿੱਚ ਕੁਝ ਵਾਧਾ ਹੋਵੇਗਾ ਜੋ ਸਾਨੂੰ ਇਸ ਮਹਿੰਗਾਈ ਨਾਲ ਲੜਨ ਦੇ ਕਾਬਿਲ ਬਣਾ ਸਕੇ? ਤਾਂ ਦੋਸਤੋ, ਖੁਸ਼ ਹੋ ਜਾਓ, ਕਿਉਂਕਿ ਅੱਜ ਦੀ ਇਹ ਵੀਡੀਓ ਤੁਹਾਡੇ ਚਿਹਰਿਆਂ ਤੇ ਮੁਸਕਾਨ ਲਿਆਉਣ ਵਾਲੀ ਹੈ। ਸਾਡੇ ਕੋਲ ਵਾਸ਼ਿੰਗਟਨ ਤੋਂ ਸਿੱਧੀਆਂ ਖਬਰਾਂ ਅਤੇ ਅੰਕੜੇ ਆ ਚੁੱਕੇ ਹਨ, ਜੋ ਇਹ ਦੱਸਦੇ ਹਨ ਕਿ ਤੁਹਾਡੀ ਜੇਬ ਵਿੱਚ ਹੁਣ ਪਹਿਲਾਂ ਨਾਲੋਂ ਜ਼ਿਆਦਾ ਡਾਲਰ ਆਉਣਗੇ। ਇਹ ਅਪਡੇਟ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਹ ਹਰ ਉਸ ਇਨਸਾਨ ਦੀ ਕਹਾਣੀ ਹੈ ਜੋ ਸਾਲਾਂ ਦੀ ਮਿਹਨਤ ਤੋਂ ਬਾਅਦ ਹੁਣ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਇਸ ਲਈ ਆਪਣੇ ਦਿਲਾਂ ਨੂੰ ਥੰਮ ਲਵੋ ਅਤੇ ਇਸ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਸੁਣੋ, ਕਿਉਂਕਿ ਅਸੀਂ ਤੁਹਾਨੂੰ ਨਾ ਸਿਰਫ ਵਧੀ ਹੋਈ ਰਕਮ ਬਾਰੇ ਦੱਸਾਂਗੇ, ਬਲਕਿ ਇਹ ਵੀ ਸਮਝਾਵਾਂਗੇ ਕਿ ਇਹ ਪੈਸਾ ਤੁਹਾਡੇ ਬੈਂਕ ਖਾਤਿਆਂ ਵਿੱਚ ਕਦੋਂ ਆਵੇਗਾ ਅਤੇ ਇਸ ਦਾ ਤੁਹਾਡੀ ਰੋਜ਼ਾਨਾ ਜ਼ਿੰਦਗੀ ਤੇ ਕੀ ਅਸਰ ਪਵੇਗਾ। ਸਭ ਤੋਂ ਪਹਿਲਾਂ ਆਓ ਸਮਝੀਏ ਕਿ ਇਹ ਵਾਧਾ ਅਸਲ ਵਿੱਚ ਹੁੰਦਾ ਕਿਵੇਂ ਹੈ ਅਤੇ ਦੋ ਹਜ਼ਾਰ ਛੱਬੀ ਲਈ ਇਹ ਇੰਨਾ ਖਾਸ ਕਿਉਂ ਹੈ, ਜਿਸ ਨੂੰ ਅਮਰੀਕਾ ਦੀ ਭਾਸ਼ਾ ਵਿੱਚ ਕੋਲਾ ਜਾਂ ਕੋਸਟ ਆਫ ਲਿਵਿੰਗ ਐਡਜਸਟਮੈਂਟ ਕਿਹਾ ਜਾਂਦਾ ਹੈ। ਇਹ ਕੋਈ ਸਰਕਾਰ ਵੱਲੋਂ ਦਿੱਤਾ ਗਿਆ ਤੋਹਫਾ ਨਹੀਂ ਹੈ, ਬਲਕਿ ਇਹ ਤੁਹਾਡਾ ਹੱਕ ਹੈ ਜੋ ਮਹਿੰਗਾਈ ਦੇ ਹਿਸਾਬ ਨਾਲ ਤੈਅ ਕੀਤਾ ਜਾਂਦਾ ਹੈ। ਸਾਲ ਦੋ ਹਜ਼ਾਰ ਛੱਬੀ ਲਈ ਜੋ ਐਲਾਨ ਹੋਇਆ ਹੈ, ਉਹ ਪਿਛਲੇ ਸਾਲਾਂ ਦੇ ਮੁਕਾਬਲੇ ਕਾਫੀ ਦਿਲਚਸਪ ਹੈ, ਕਿਉਂਕਿ ਅਰਥਸ਼ਾਸਤਰੀਆਂ ਨੇ ਮਹਿੰਗਾਈ ਦਰ ਨੂੰ ਬਹੁਤ ਬਾਰੀਕੀ ਨਾਲ ਘੋਖਿਆ ਹੈ। ਜਦੋਂ ਅਸੀਂ ਬਾਜ਼ਾਰ ਵਿੱਚ ਦੁੱਧ, ਆਂਡੇ, ਬ੍ਰੈਡ ਜਾਂ ਦਵਾਈਆਂ ਖਰੀਦਣ ਜਾਂਦੇ ਹਾਂ, ਤਾਂ ਸਾਨੂੰ ਮਹਿਸੂਸ ਹੁੰਦਾ ਹੈ ਕਿ ਇੱਕ ਸੌ ਡਾਲਰ ਦਾ ਨੋਟ ਹੁਣ ਉਹ ਕੀਮਤ ਨਹੀਂ ਰੱਖਦਾ ਜੋ ਦੋ ਸਾਲ ਪਹਿਲਾਂ ਰੱਖਦਾ ਸੀ।
ਇਸੇ ਅਸੰਤੁਲਨ ਨੂੰ ਠੀਕ ਕਰਨ ਲਈ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਨੇ ਦੋ ਹਜ਼ਾਰ ਛੱਬੀ ਵਿੱਚ ਪੈਨਸ਼ਨ ਵਿੱਚ ਵਾਧਾ ਕਰਨ ਦਾ ਫੈਸਲਾ ਲਿਆ ਹੈ, ਤਾਂ ਜੋ ਬਜ਼ੁਰਗਾਂ ਦੀ ਖਰੀਦ ਸ਼ਕਤੀ ਬਰਕਰਾਰ ਰਹਿ ਸਕੇ। ਇਹ ਵਾਧਾ ਪ੍ਰਤੀਸ਼ਤ ਦੇ ਰੂਪ ਵਿੱਚ ਹੁੰਦਾ ਹੈ ਅਤੇ ਭਾਵੇਂ ਇਹ ਨੰਬਰ ਦੇਖਣ ਵਿੱਚ ਛੋਟਾ ਲੱਗੇ, ਪਰ ਜਦੋਂ ਇਹ ਤੁਹਾਡੇ ਮਹੀਨਾਵਾਰ ਚੈੱਕ ਵਿੱਚ ਜੁੜਦਾ ਹੈ ਤਾਂ ਇਹ ਸਾਲਾਨਾ ਹਜ਼ਾਰਾਂ ਡਾਲਰਾਂ ਦਾ ਫਰਕ ਪਾ ਸਕਦਾ ਹੈ। ਕਲਪਨਾ ਕਰੋ ਕਿ ਜੇਕਰ ਤੁਹਾਡੀ ਪੈਨਸ਼ਨ ਵਿੱਚ ਹਰ ਮਹੀਨੇ ਪੰਜਾਹ ਜਾਂ ਸੱਠ ਡਾਲਰ ਦਾ ਵਾਧਾ ਹੁੰਦਾ ਹੈ, ਤਾਂ ਇਹ ਸਾਲ ਦੇ ਅੰਤ ਵਿੱਚ ਇੱਕ ਵੱਡੀ ਰਕਮ ਬਣ ਜਾਂਦੀ ਹੈ, ਜੋ ਸ਼ਾਇਦ ਤੁਹਾਡੇ ਬਿਜਲੀ ਦੇ ਬਿੱਲ ਜਾਂ ਦਵਾਈਆਂ ਦੇ ਖਰਚੇ ਨੂੰ ਪੂਰਾ ਕਰਨ ਵਿੱਚ ਮਦਦਗਾਰ ਸਾਬਤ ਹੋਵੇ। ਦੋ ਹਜ਼ਾਰ ਛੱਬੀ ਦਾ ਇਹ ਅਪਡੇਟ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਮਹਿੰਗਾਈ ਦੀ ਦਰ ਥੋੜ੍ਹੀ ਕਾਬੂ ਵਿੱਚ ਆਈ ਹੈ, ਜਿਸ ਨਾਲ ਲੋਕਾਂ ਨੂੰ ਡਰ ਸੀ ਕਿ ਸ਼ਾਇਦ ਵਾਧਾ ਬਹੁਤ ਘੱਟ ਹੋਵੇਗਾ। ਪਰ ਖੁਸ਼ਖਬਰੀ ਇਹ ਹੈ ਕਿ ਵਾਧਾ ਇੱਕ ਸਨਮਾਨਜਨਕ ਪੱਧਰ ਤੇ ਰੱਖਿਆ ਗਿਆ ਹੈ, ਜੋ ਨਾ ਸਿਰਫ ਮਹਿੰਗਾਈ ਦੀ ਭਰਪਾਈ ਕਰੇਗਾ, ਬਲਕਿ ਤੁਹਾਨੂੰ ਥੋੜ੍ਹਾ ਜਿਹਾ ਵਾਧੂ ਸਾਹ ਲੈਣ ਦਾ ਮੌਕਾ ਵੀ ਦੇਵੇਗਾ। ਇਸ ਪੈਰੇ ਵਿੱਚ ਅਸੀਂ ਇਹ ਸਮਝਿਆ ਕਿ ਇਹ ਵਾਧਾ ਕਿਉਂ ਜ਼ਰੂਰੀ ਸੀ। ਹੁਣ ਅਗਲੇ ਹਿੱਸੇ ਵਿੱਚ ਅਸੀਂ S S I ਲੈਣ ਵਾਲਿਆਂ ਲਈ ਖਾਸ ਅੰਕੜਿਆਂ ਦੀ ਗੱਲ ਕਰਾਂਗੇ। ਹੁਣ ਗੱਲ ਕਰਦੇ ਹਾਂ ਸਾਡੇ ਉਹਨਾਂ ਭੈਣ ਭਰਾਵਾਂ ਅਤੇ ਬਜ਼ੁਰਗਾਂ ਦੀ ਜੋ S S I ਯਾਨੀ ਸਪਲੀਮੈਂਟਲ ਸਿਕਿਉਰਿਟੀ ਇਨਕਮ ਤੇ ਨਿਰਭਰ ਹਨ। ਇਹ ਉਹ ਵਰਗ ਹੈ ਜਿਸ ਨੂੰ ਆਰਥਿਕ ਮਦਦ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ ਅਤੇ ਦੋ ਹਜ਼ਾਰ ਛੱਬੀ ਦਾ ਇਹ ਨਵਾਂ ਅਪਡੇਟ ਉਹਨਾਂ ਲਈ ਇੱਕ ਵੱਡੀ ਰਾਹਤ ਬਣ ਕੇ ਆਇਆ ਹੈ। S S I ਦੇ ਤਹਿਤ ਮਿਲਣ ਵਾਲੀ ਰਕਮ ਅਕਸਰ ਜੀਵਨ ਨਿਰਵਾਹ ਲਈ ਬਹੁਤ ਹੀ ਬੁਨਿਆਦੀ ਹੁੰਦੀ ਹੈ ਅਤੇ ਇਸ ਵਿੱਚ ਮਾਮੂਲੀ ਵਾਧਾ ਵੀ ਬਹੁਤ ਮਾਇਨੇ ਰੱਖਦਾ ਹੈ। ਦੋ ਹਜ਼ਾਰ ਛੱਬੀ ਵਿੱਚ ਸੰਘੀ ਸਰਕਾਰ ਨੇ S S I ਦੇ ਮਿਆਰੀ ਭੁਗਤਾਨ ਵਿੱਚ ਜੋ ਵਾਧਾ ਕੀਤਾ ਹੈ, ਉਸ ਨਾਲ ਇਕੱਲੇ ਰਹਿਣ ਵਾਲੇ ਵਿਅਕਤੀਆਂ ਅਤੇ ਜੋੜਿਆਂ ਦੋਵਾਂ ਨੂੰ ਫਾਇਦਾ ਹੋਵੇਗਾ। ਉਦਾਹਰਣ ਵਜੋਂ, ਜੇਕਰ ਤੁਸੀਂ ਇਕੱਲੇ ਹੋ ਅਤੇ S S I ਲੈ ਰਹੇ ਹੋ, ਤਾਂ ਤੁਹਾਡੇ ਮਾਸਿਕ ਚੈੱਕ ਵਿੱਚ ਇੱਕ ਨਿਸ਼ਚਿਤ ਰਕਮ ਦਾ ਵਾਧਾ ਦੇਖਣ ਨੂੰ ਮਿਲੇਗਾ, ਜੋ ਸਿੱਧਾ ਤੁਹਾਡੇ ਬੈਂਕ ਖਾਤੇ ਵਿੱਚ ਆਵੇਗਾ, ਅਤੇ ਜੇਕਰ ਤੁਸੀਂ ਇੱਕ ਜੋੜੇ ਦੇ ਰੂਪ ਵਿੱਚ ਰਹਿੰਦੇ ਹੋ ਤਾਂ ਇਹ ਵਾਧਾ ਹੋਰ ਵੀ ਜ਼ਿਆਦਾ ਹੋਵੇਗਾ। ਇਹ ਸਿਰਫ ਪੈਸਿਆਂ ਦੀ ਗੱਲ ਨਹੀਂ ਹੈ, ਇਹ ਸਨਮਾਨ ਦੀ ਗੱਲ ਹੈ। ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ S S I ਪ੍ਰਾਪਤਕਰਤਾਵਾਂ ਲਈ ਕਿਰਾਇਆ ਦੇਣਾ ਸਭ ਤੋਂ ਵੱਡੀ ਚਿੰਤਾ ਹੁੰਦੀ ਹੈ। ਅਮਰੀਕਾ ਦੇ ਕਈ ਸ਼ਹਿਰਾਂ ਵਿੱਚ ਕਿਰਾਏ ਇੰਨੇ ਵੱਧ ਗਏ ਹਨ ਕਿ ਪੁਰਾਣੀ ਪੈਨਸ਼ਨ ਨਾਲ ਗੁਜ਼ਾਰਾ ਕਰਨਾ ਨਾਮੁਮਕਿਨ ਜਿਹਾ ਹੋ ਗਿਆ ਸੀ। ਇਸ ਨਵੇਂ ਅਪਡੇਟ ਦੇ ਨਾਲ ਸਰਕਾਰ ਨੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਭ ਤੋਂ ਗਰੀਬ ਅਤੇ ਲੋੜਵੰਦ ਵਰਗ ਪਿੱਛੇ ਨਾ ਰਹਿ ਜਾਵੇ। ਇਸ ਤੋਂ ਇਲਾਵਾ ਕੁਝ ਰਾਜ ਆਪਣੀ ਤਰਫੋਂ ਵੀ S S I ਵਿੱਚ ਕੁਝ ਹਿੱਸਾ ਪਾਉਂਦੇ ਹਨ, ਜਿਸ ਨੂੰ ਸਟੇਟ ਸਪਲੀਮੈਂਟ ਕਿਹਾ ਜਾਂਦਾ ਹੈ, ਅਤੇ ਉਮੀਦ ਹੈ ਕਿ ਕਈ ਰਾਜ ਵੀ ਦੋ ਹਜ਼ਾਰ ਛੱਬੀ ਵਿੱਚ ਆਪਣੀ ਇਸ ਰਕਮ ਵਿੱਚ ਸੋਧ ਕਰਨਗੇ।
ਇਸ ਲਈ ਤੁਹਾਨੂੰ ਸਿਰਫ ਕੇਂਦਰ ਸਰਕਾਰ ਦੇ ਵਾਧੇ ਵੱਲ ਹੀ ਨਹੀਂ ਦੇਖਣਾ ਚਾਹੀਦਾ, ਬਲਕਿ ਆਪਣੇ ਰਾਜ ਦੇ ਨਿਯਮਾਂ ਤੇ ਵੀ ਨਜ਼ਰ ਰੱਖਣੀ ਚਾਹੀਦੀ ਹੈ। ਇਹ ਵਾਧਾ ਉਹਨਾਂ ਬਜ਼ੁਰਗ ਮਾਪਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਜੋ ਆਪਣੇ ਬੱਚਿਆਂ ਤੇ ਬੋਝ ਨਹੀਂ ਬਣਨਾ ਚਾਹੁੰਦੇ ਅਤੇ ਆਪਣੀ ਦਵਾਈ ਬੂਟੀ ਦਾ ਖਰਚਾ ਖੁਦ ਚੁੱਕਣਾ ਚਾਹੁੰਦੇ ਹਨ। ਦੂਜੇ ਪਾਸੇ ਜੇਕਰ ਅਸੀਂ ਸੋਸ਼ਲ ਸਿਕਿਉਰਿਟੀ ਰਿਟਾਇਰਮੈਂਟ ਬੈਨੀਫਿਟਸ ਦੀ ਗੱਲ ਕਰੀਏ, ਤਾਂ ਇੱਥੇ ਕਹਾਣੀ ਥੋੜ੍ਹੀ ਵੱਖਰੀ ਪਰ ਉਨੀ ਹੀ ਮਹੱਤਵਪੂਰਨ ਹੈ, ਕਿਉਂਕਿ ਇਹ ਉਹ ਪੈਸਾ ਹੈ ਜੋ ਤੁਸੀਂ ਆਪਣੀ ਸਾਰੀ ਉਮਰ ਮਿਹਨਤ ਕਰਕੇ, ਟੈਕਸ ਭਰ ਕੇ ਕਮਾਇਆ ਹੈ। ਦੋ ਹਜ਼ਾਰ ਛੱਬੀ ਵਿੱਚ ਰਿਟਾਇਰ ਹੋਏ ਕਾਮਿਆਂ ਲਈ ਔਸਤਨ ਪੈਨਸ਼ਨ ਵਿੱਚ ਜੋ ਵਾਧਾ ਹੋਇਆ ਹੈ, ਉਹ ਸਿੱਧੇ ਤੌਰ ਤੇ ਉਹਨਾਂ ਦੀ ਜੀਵਨ ਸ਼ੈਲੀ ਨੂੰ ਪ੍ਰਭਾਵਿਤ ਕਰੇਗਾ। ਬਹੁਤ ਸਾਰੇ ਪੰਜਾਬੀ ਬਜ਼ੁਰਗ ਜੋ ਅਮਰੀਕਾ ਵਿੱਚ ਦਹਾਕਿਆਂ ਤੋਂ ਕੰਮ ਕਰ ਰਹੇ ਸਨ, ਟਰੱਕ ਚਲਾ ਰਹੇ ਸਨ, ਫੈਕਟਰੀਆਂ ਵਿੱਚ ਸਨ ਜਾਂ ਖੇਤੀਬਾੜੀ ਨਾਲ ਜੁੜੇ ਹੋਏ ਸਨ, ਉਹਨਾਂ ਲਈ ਇਹ ਅਪਡੇਟ ਬਹੁਤ ਮਾਇਨੇ ਰੱਖਦਾ ਹੈ। ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਨੇ ਐਲਾਨ ਕੀਤਾ ਹੈ ਕਿ ਵੱਧ ਤੋਂ ਵੱਧ ਟੈਕਸ ਯੋਗ ਕਮਾਈ ਦੀ ਸੀਮਾ ਵਿੱਚ ਵੀ ਬਦਲਾਅ ਕੀਤਾ ਗਿਆ ਹੈ, ਜਿਸ ਦਾ ਮਤਲਬ ਹੈ ਕਿ ਜਿਹੜੇ ਲੋਕ ਹਾਲੇ ਵੀ ਕੰਮ ਕਰ ਰਹੇ ਹਨ ਅਤੇ ਭਵਿੱਖ ਵਿੱਚ ਰਿਟਾਇਰ ਹੋਣਗੇ, ਉਹਨਾਂ ਨੂੰ ਵੀ ਭਵਿੱਖ ਵਿੱਚ ਵਧੇਰੇ ਲਾਭ ਮਿਲੇਗਾ। ਪਰ ਮੌਜੂਦਾ ਰਿਟਾਇਰ ਲੋਕਾਂ ਲਈ ਜਨਵਰੀ ਦੋ ਹਜ਼ਾਰ ਛੱਬੀ ਦੇ ਪਹਿਲੇ ਚੈੱਕ ਵਿੱਚ ਹੀ ਇਹ ਵਾਧਾ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਇਹ ਗੱਲ ਧਿਆਨ ਦੇਣ ਵਾਲੀ ਹੈ ਕਿ ਹਰ ਕਿਸੇ ਦੀ ਪੈਨਸ਼ਨ ਵਿੱਚ ਵਾਧਾ ਇੱਕੋ ਜਿਹਾ ਨਹੀਂ ਹੁੰਦਾ। ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੇ ਕੰਮਕਾਜੀ ਜੀਵਨ ਦੌਰਾਨ ਕਿੰਨਾ ਟੈਕਸ ਅਦਾ ਕੀਤਾ ਹੈ ਅਤੇ ਤੁਸੀਂ ਕਿਸ ਉਮਰ ਵਿੱਚ ਰਿਟਾਇਰਮੈਂਟ ਲੈਣੀ ਸ਼ੁਰੂ ਕੀਤੀ ਸੀ। ਜਿਨ੍ਹਾਂ ਲੋਕਾਂ ਨੇ ਸੱਤਰ ਸਾਲ ਦੀ ਉਮਰ ਤੱਕ ਉਡੀਕ ਕੀਤੀ, ਉਹਨਾਂ ਦਾ ਵਾਧਾ ਡਾਲਰਾਂ ਦੇ ਹਿਸਾਬ ਨਾਲ ਉਹਨਾਂ ਲੋਕਾਂ ਨਾਲੋਂ ਜ਼ਿਆਦਾ ਹੋਵੇਗਾ ਜਿਨ੍ਹਾਂ ਨੇ ਬਾਹਠ ਸਾਲ ਦੀ ਉਮਰ ਵਿੱਚ ਪੈਨਸ਼ਨ ਸ਼ੁਰੂ ਕਰਵਾਈ ਸੀ। ਪਰ ਖੁਸ਼ੀ ਦੀ ਗੱਲ ਇਹ ਹੈ ਕਿ ਪ੍ਰਤੀਸ਼ਤ ਵਾਧਾ ਸਭ ਲਈ ਬਰਾਬਰ ਹੈ। ਇਹ ਪੈਸਾ ਤੁਹਾਡੇ ਪੋਤੇ-ਪੋਤੀਆਂ ਲਈ ਛੋਟੇ ਤੋਹਫੇ ਖਰੀਦਣ, ਕਦੇ-ਕਦਾਈਂ ਬਾਹਰ ਖਾਣਾ ਖਾਣ ਜਾਂ ਭਾਰਤ ਜਾਣ ਦੀ ਟਿਕਟ ਲਈ ਬਚਤ ਕਰਨ ਵਿੱਚ ਤੁਹਾਡੀ ਮਦਦ ਕਰ ਸਕਦਾ ਹੈ। ਇਹ ਸਿਰਫ ਅੰਕੜੇ ਨਹੀਂ ਹਨ, ਇਹ ਤੁਹਾਡੀ ਆਜ਼ਾਦੀ ਦਾ ਪ੍ਰਤੀਕ ਹਨ। ਪਰ ਦੋਸਤੋ, ਤਸਵੀਰ ਦਾ ਇੱਕ ਦੂਜਾ ਪਹਿਲੂ ਵੀ ਹੈ ਜਿਸ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਅਤੇ ਉਹ ਹੈ ਮਹਿੰਗਾਈ ਦਾ ਅਸਲ ਸੱਚ। ਅਸੀਂ ਅਕਸਰ ਸੁਣਦੇ ਹਾਂ ਕਿ ਇੱਕ ਹੱਥ ਨਾਲ ਦਿੱਤਾ ਅਤੇ ਦੂਜੇ ਨਾਲ ਲੈ ਲਿਆ, ਅਤੇ ਕਈ ਵਾਰ ਪੈਨਸ਼ਨਰਾਂ ਨੂੰ ਵੀ ਅਜਿਹਾ ਹੀ ਮਹਿਸੂਸ ਹੁੰਦਾ ਹੈ। ਦੋ ਹਜ਼ਾਰ ਛੱਬੀ ਵਿੱਚ ਭਾਵੇਂ ਪੈਨਸ਼ਨ ਵਧੀ ਹੈ, ਪਰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਦੇ ਭਾਅ ਵੀ ਰੁਕੇ ਨਹੀਂ ਹਨ। ਖਾਸ ਕਰਕੇ ਸਿਹਤ ਸੇਵਾਵਾਂ ਦਾ ਖਰਚਾ ਅਮਰੀਕਾ ਵਿੱਚ ਬਜ਼ੁਰਗਾਂ ਲਈ ਸਭ ਤੋਂ ਵੱਡੀ ਸਿਰਦਰਦੀ ਹੈ। ਜਦੋਂ ਅਸੀਂ ਪੈਨਸ਼ਨ ਵਾਧੇ ਦੀ ਖੁਸ਼ੀ ਮਨਾਉਂਦੇ ਹਾਂ, ਤਾਂ ਸਾਨੂੰ ਇਹ ਵੀ ਦੇਖਣਾ ਪੈਂਦਾ ਹੈ ਕਿ ਕੀ ਗਰੋਸਰੀ ਸਟੋਰ ਤੇ ਆਟੇ ਦਾ ਥੈਲਾ, ਦੁੱਧ ਦੀ ਗੈਲਨ ਅਤੇ ਸਬਜ਼ੀਆਂ ਦੀ ਕੀਮਤ ਉਸੇ ਅਨੁਪਾਤ ਵਿੱਚ ਵਧੀ ਹੈ ਜਾਂ ਉਸ ਤੋਂ ਜ਼ਿਆਦਾ।
ਕਈ ਵਾਰ ਅੰਕੜੇ ਕਹਿੰਦੇ ਹਨ ਕਿ ਮਹਿੰਗਾਈ ਤਿੰਨ ਟਕਾ ਹੈ, ਪਰ ਬਜ਼ੁਰਗਾਂ ਲਈ ਮਹਿੰਗਾਈ ਦਰ ਅਸਲ ਵਿੱਚ ਇਸ ਤੋਂ ਕਿਤੇ ਵੱਧ ਹੁੰਦੀ ਹੈ, ਕਿਉਂਕਿ ਬਜ਼ੁਰਗ ਆਪਣੀ ਆਮਦਨ ਦਾ ਵੱਡਾ ਹਿੱਸਾ ਸਿਹਤ ਸੇਵਾਵਾਂ ਅਤੇ ਦਵਾਈਆਂ ਤੇ ਖਰਚ ਕਰਦੇ ਹਨ, ਜਿਨ੍ਹਾਂ ਦੀਆਂ ਕੀਮਤਾਂ ਆਮ ਮਹਿੰਗਾਈ ਨਾਲੋਂ ਤੇਜ਼ੀ ਨਾਲ ਵਧਦੀਆਂ ਹਨ। ਇਸ ਲਈ ਇਹ ਦੋ ਹਜ਼ਾਰ ਛੱਬੀ ਦਾ ਅਪਡੇਟ ਜਿੱਥੇ ਇੱਕ ਖੁਸ਼ਖਬਰੀ ਹੈ, ਉੱਥੇ ਹੀ ਇਹ ਇੱਕ ਸਾਵਧਾਨੀ ਦਾ ਸੰਕੇਤ ਵੀ ਹੈ। ਤੁਹਾਨੂੰ ਇਹ ਵਧਿਆ ਹੋਇਆ ਪੈਸਾ ਬਹੁਤ ਹੀ ਸਮਝਦਾਰੀ ਨਾਲ ਵਰਤਣਾ ਪਵੇਗਾ। ਇਹ ਨਾ ਸੋਚੋ ਕਿ ਹੁਣ ਬਹੁਤ ਸਾਰਾ ਪੈਸਾ ਆ ਗਿਆ ਹੈ ਤਾਂ ਅਸੀਂ ਫਜ਼ੂਲ ਖਰਚੀ ਕਰ ਸਕਦੇ ਹਾਂ। ਸੱਚਾਈ ਇਹ ਹੈ ਕਿ ਇਹ ਵਾਧਾ ਸਿਰਫ ਤੁਹਾਨੂੰ ਪਾਣੀ ਤੋਂ ਉੱਪਰ ਰੱਖਣ ਲਈ ਹੈ, ਤੈਰਨ ਲਈ ਨਹੀਂ। ਇਸ ਲਈ ਜਦੋਂ ਪਹਿਲਾ ਵਧਿਆ ਹੋਇਆ ਚੈੱਕ ਆਵੇ, ਤਾਂ ਸਭ ਤੋਂ ਪਹਿਲਾਂ ਆਪਣੇ ਜ਼ਰੂਰੀ ਬਿੱਲਾਂ ਅਤੇ ਦਵਾਈਆਂ ਦਾ ਬਜਟ ਬਣਾਓ। ਭਾਵਨਾਤਮਕ ਤੌਰ ਤੇ ਇਹ ਸਮਝਣਾ ਜ਼ਰੂਰੀ ਹੈ ਕਿ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਪਰ ਅਸਲ ਲੜਾਈ ਤੁਹਾਨੂੰ ਆਪਣੀ ਸਮਝਦਾਰੀ ਨਾਲ ਹੀ ਲੜਨੀ ਪਵੇਗੀ, ਤਾਂ ਜੋ ਮਹਿੰਗਾਈ ਦੇ ਇਸ ਦੌਰ ਵਿੱਚ ਵੀ ਤੁਸੀਂ ਆਪਣਾ ਸਵੈਮਾਨ ਬਰਕਰਾਰ ਰੱਖ ਸਕੋ। ਇਸ ਸਭ ਦੇ ਵਿਚਕਾਰ ਇੱਕ ਬਹੁਤ ਹੀ ਤਕਨੀਕੀ ਪਰ ਮਹੱਤਵਪੂਰਨ ਮੁੱਦਾ ਹੈ, ਜਿਸ ਬਾਰੇ ਹਰ ਪੈਨਸ਼ਨ ਲੈਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਹੈ। ਉਹ ਹੈ ਮੈਡੀਕੇਅਰ ਪਾਰਟ ਬੀ ਦਾ ਪ੍ਰੀਮੀਅਮ। ਅਕਸਰ ਅਜਿਹਾ ਹੁੰਦਾ ਹੈ ਕਿ ਸੋਸ਼ਲ ਸਿਕਿਉਰਿਟੀ ਦਾ ਐਲਾਨ ਹੁੰਦਾ ਹੈ ਕਿ ਪੈਨਸ਼ਨ ਵੱਧ ਗਈ ਹੈ, ਪਰ ਜਦੋਂ ਚੈੱਕ ਹੱਥ ਵਿੱਚ ਆਉਂਦਾ ਹੈ ਤਾਂ ਉਹ ਵਾਧਾ ਓਨਾ ਨਹੀਂ ਲੱਗਦਾ ਜਿੰਨਾ ਦੱਸਿਆ ਗਿਆ ਸੀ। ਇਸ ਦਾ ਕਾਰਨ ਇਹ ਹੈ ਕਿ ਮੈਡੀਕੇਅਰ ਪਾਰਟ ਬੀ ਦਾ ਪ੍ਰੀਮੀਅਮ ਸਿੱਧਾ ਤੁਹਾਡੀ ਸੋਸ਼ਲ ਸਿਕਿਉਰਿਟੀ ਵਿੱਚੋਂ ਕੱਟਿਆ ਜਾਂਦਾ ਹੈ। ਦੋ ਹਜ਼ਾਰ ਛੱਬੀ ਵਿੱਚ ਵੀ ਮੈਡੀਕੇਅਰ ਦੇ ਪ੍ਰੀਮੀਅਮਾਂ ਵਿੱਚ ਬਦਲਾਅ ਹੋਣ ਦੀ ਸੰਭਾਵਨਾ ਹੈ। ਜੇਕਰ ਮੈਡੀਕੇਅਰ ਦਾ ਖਰਚਾ ਵੱਧਦਾ ਹੈ, ਤਾਂ ਤੁਹਾਡੀ ਵਧੀ ਹੋਈ ਪੈਨਸ਼ਨ ਦਾ ਇੱਕ ਹਿੱਸਾ ਉਸ ਵਿੱਚ ਚਲਾ ਜਾਵੇਗਾ। ਹਾਲਾਂਕਿ ਇੱਕ ਹੋਲਡ ਹਾਰਮਲੈਸ ਨਿਯਮ ਵੀ ਹੈ ਜੋ ਇਹ ਯਕੀਨੀ ਬਣਾਉਂਦਾ ਹੈ ਕਿ ਤੁਹਾਡੇ ਮੈਡੀਕੇਅਰ ਪ੍ਰੀਮੀਅਮ ਵਿੱਚ ਵਾਧਾ ਤੁਹਾਡੀ ਪੈਨਸ਼ਨ ਦੇ ਵਾਧੇ ਤੋਂ ਜ਼ਿਆਦਾ ਨਹੀਂ ਹੋ ਸਕਦਾ, ਯਾਨੀ ਤੁਹਾਡੇ ਹੱਥ ਵਿੱਚ ਆਉਣ ਵਾਲੀ ਰਕਮ ਪਿਛਲੇ ਸਾਲ ਨਾਲੋਂ ਘੱਟ ਨਹੀਂ ਹੋਵੇਗੀ। ਇਹ ਇੱਕ ਸੁਰੱਖਿਆ ਕਵਚ ਹੈ। ਫਿਰ ਵੀ ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਗ੍ਰੋਸ, ਕੁੱਲ ਵਾਧਾ ਅਤੇ ਨੈਟ, ਕੱਟ ਕਟਾ ਕੇ ਵਾਧਾ ਵੱਖਰਾ ਹੋ ਸਕਦਾ ਹੈ। ਇਸ ਲਈ ਜਦੋਂ ਤੁਹਾਨੂੰ ਚਿੱਠੀ ਮਿਲੇ ਜਿਸ ਵਿੱਚ ਤੁਹਾਡੀ ਨਵੀਂ ਲਾਭ ਰਕਮ ਲਿਖੀ ਹੋਵੇ, ਤਾਂ ਧਿਆਨ ਨਾਲ ਦੇਖੋ ਕਿ ਕਿੰਨਾ ਪੈਸਾ ਮੈਡੀਕੇਅਰ ਲਈ ਕੱਟਿਆ ਜਾ ਰਿਹਾ ਹੈ। ਇਹ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ ਤਾਂ ਜੋ ਤੁਸੀਂ ਗਲਤਫਹਿਮੀ ਦਾ ਸ਼ਿਕਾਰ ਨਾ ਹੋਵੋ ਅਤੇ ਆਪਣੇ ਮਹੀਨੇ ਦੇ ਖਰਚਿਆਂ ਦਾ ਸਹੀ ਹਿਸਾਬ ਲਗਾ ਸਕੋ। ਸਿਹਤ ਸਭ ਤੋਂ ਵੱਡੀ ਦੌਲਤ ਹੈ ਅਤੇ ਅਮਰੀਕਾ ਵਿੱਚ ਸਿਹਤ ਬੀਮਾ ਹੋਣਾ ਲਾਜ਼ਮੀ ਹੈ। ਇਸ ਲਈ ਇਸ ਕਟੌਤੀ ਨੂੰ ਇੱਕ ਬੋਝ ਦੀ ਬਜਾਏ ਆਪਣੀ ਸਿਹਤ ਦੀ ਸੁਰੱਖਿਆ ਵਜੋਂ ਦੇਖਣਾ ਚਾਹੀਦਾ ਹੈ। ਹੁਣ ਆਓ ਗੱਲ ਕਰੀਏ ਸਮੇਂ ਅਤੇ ਪ੍ਰਕਿਰਿਆ ਦੀ। ਇਹ ਪੈਸਾ ਕਦੋਂ ਅਤੇ ਕਿਵੇਂ ਮਿਲੇਗਾ?
ਪ੍ਰਸ਼ਾਸਨਿਕ ਤੌਰ ਤੇ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਬਹੁਤ ਹੀ ਯੋਜਨਾਬੱਧ ਤਰੀਕੇ ਨਾਲ ਕੰਮ ਕਰਦਾ ਹੈ। ਦਸੰਬਰ ਦੋ ਹਜ਼ਾਰ ਪੱਚੀ ਦੇ ਸ਼ੁਰੂ ਤੋਂ ਹੀ ਤੁਹਾਨੂੰ ਨੋਟੀਫਿਕੇਸ਼ਨ ਮਿਲਣੇ ਸ਼ੁਰੂ ਹੋ ਜਾਣਗੇ। ਜਿਹੜੇ ਲੋਕ ਮਾਈ ਸੋਸ਼ਲ ਸਿਕਿਉਰਿਟੀ ਆਨਲਾਈਨ ਖਾਤੇ ਦੀ ਵਰਤੋਂ ਕਰਦੇ ਹਨ, ਉਹ ਸਭ ਤੋਂ ਪਹਿਲਾਂ ਆਪਣੀ ਨਵੀਂ ਵਧੀ ਹੋਈ ਰਕਮ ਦੇਖ ਸਕਣਗੇ। ਡਾਕ ਰਾਹੀਂ ਚਿੱਠੀਆਂ ਆਉਣ ਵਿੱਚ ਥੋੜ੍ਹਾ ਸਮਾਂ ਲੱਗ ਸਕਦਾ ਹੈ। ਭੁਗਤਾਨ ਦੀਆਂ ਤਰੀਕਾਂ ਆਮ ਤੌਰ ਤੇ ਤੁਹਾਡੇ ਜਨਮ ਦਿਨ ਦੇ ਹਿਸਾਬ ਨਾਲ ਤੈਅ ਹੁੰਦੀਆਂ ਹਨ। ਜੇਕਰ ਤੁਹਾਡਾ ਜਨਮ ਮਹੀਨੇ ਦੀ ਇੱਕ ਤੋਂ ਦਸ ਤਰੀਕ ਦੇ ਵਿਚਕਾਰ ਹੋਇਆ ਹੈ, ਤਾਂ ਪੈਸੇ ਦੂਜੇ ਬੁੱਧਵਾਰ ਨੂੰ ਆਉਣਗੇ ਅਤੇ ਇਸੇ ਤਰ੍ਹਾਂ ਅੱਗੇ। ਪਰ S S I ਲੈਣ ਵਾਲਿਆਂ ਲਈ ਵਧੀ ਹੋਈ ਰਕਮ ਆਮ ਤੌਰ ਤੇ ਦਸੰਬਰ ਦੇ ਅਖੀਰ ਵਿੱਚ ਜਾਂ ਇੱਕ ਜਨਵਰੀ ਨੂੰ ਹੀ ਆ ਜਾਂਦੀ ਹੈ। ਇੱਥੇ ਇੱਕ ਬਹੁਤ ਹੀ ਜ਼ਰੂਰੀ ਚੇਤਾਵਨੀ ਵੀ ਦੇਣੀ ਬਣਦੀ ਹੈ। ਜਦੋਂ ਵੀ ਪੈਨਸ਼ਨ ਵਧਣ ਦੀਆਂ ਖਬਰਾਂ ਆਉਂਦੀਆਂ ਹਨ, ਤਾਂ ਠੱਗ ਅਤੇ ਸਕੈਮਰ ਵੀ ਸਰਗਰਮ ਹੋ ਜਾਂਦੇ ਹਨ। ਤੁਹਾਨੂੰ ਫੋਨ ਆ ਸਕਦੇ ਹਨ ਕਿ ਤੁਹਾਡੀ ਪੈਨਸ਼ਨ ਵਧਾਉਣ ਲਈ ਸਾਨੂੰ ਆਪਣਾ ਸੋਸ਼ਲ ਸਿਕਿਉਰਿਟੀ ਨੰਬਰ ਦਿਓ ਜਾਂ ਕੋਈ ਫੀਸ ਜਮ੍ਹਾਂ ਕਰਵਾਓ। ਯਾਦ ਰੱਖੋ, ਸੋਸ਼ਲ ਸਿਕਿਉਰਿਟੀ ਵਾਲੇ ਕਦੇ ਵੀ ਤੁਹਾਨੂੰ ਫੋਨ ਕਰਕੇ ਤੁਹਾਡਾ ਨੰਬਰ ਨਹੀਂ ਮੰਗਦੇ ਅਤੇ ਨਾ ਹੀ ਪੈਨਸ਼ਨ ਵਧਾਉਣ ਲਈ ਕੋਈ ਪੈਸਾ ਮੰਗਦੇ ਹਨ। ਇਹ ਸਭ ਕੁਝ ਆਪਣੇ ਆਪ ਹੁੰਦਾ ਹੈ। ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਜੇਕਰ ਕੋਈ ਅਜਿਹਾ ਫੋਨ ਆਵੇ ਤਾਂ ਤੁਰੰਤ ਕੱਟ ਦਿਓ। ਸਾਡੇ ਬਜ਼ੁਰਗ ਅਕਸਰ ਭੋਲੇਪਨ ਵਿੱਚ ਅਜਿਹੇ ਠੱਗਾਂ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਲਈ ਘਰ ਦੇ ਨੌਜਵਾਨਾਂ ਦਾ ਫਰਜ਼ ਹੈ ਕਿ ਉਹ ਆਪਣੇ ਮਾਪਿਆਂ ਨੂੰ ਇਸ ਬਾਰੇ ਜਾਗਰੂਕ ਕਰਨ। ਤੁਹਾਡੀ ਸੁਰੱਖਿਆ ਤੁਹਾਡੇ ਹੱਥ ਵਿੱਚ ਹੈ। ਇਸ ਵੀਡੀਓ ਦੇ ਅਖੀਰ ਵੱਲ ਵਧਦੇ ਹੋਏ ਅਸੀਂ ਅਮਰੀਕਾ ਦੇ ਆਰਥਿਕ ਭਵਿੱਖ ਅਤੇ ਬਜ਼ੁਰਗਾਂ ਦੀ ਸਥਿਤੀ ਬਾਰੇ ਥੋੜ੍ਹੀ ਡੂੰਘਾਈ ਨਾਲ ਗੱਲ ਕਰਨਾ ਚਾਹੁੰਦੇ ਹਾਂ। ਦੋ ਹਜ਼ਾਰ ਛੱਬੀ ਸਿਰਫ ਇੱਕ ਹੋਰ ਸਾਲ ਨਹੀਂ ਹੈ। ਇਹ ਉਹ ਸਮਾਂ ਹੈ ਜਦੋਂ ਅਮਰੀਕਾ ਵਿੱਚ ਬਜ਼ੁਰਗਾਂ ਦੀ ਆਬਾਦੀ ਇਤਿਹਾਸਕ ਪੱਧਰ ਤੇ ਵਧ ਰਹੀ ਹੈ। ਬੇਬੀ ਬੂਮਰਸ ਦੀ ਵੱਡੀ ਗਿਣਤੀ ਰਿਟਾਇਰ ਹੋ ਚੁੱਕੀ ਹੈ, ਜਿਸ ਨਾਲ ਸੋਸ਼ਲ ਸਿਕਿਉਰਿਟੀ ਫੰਡ ਤੇ ਦਬਾਅ ਵਧ ਰਿਹਾ ਹੈ। ਅਕਸਰ ਖਬਰਾਂ ਵਿੱਚ ਆਉਂਦਾ ਹੈ ਕਿ ਦੋ ਹਜ਼ਾਰ ਤੇਤੀ ਜਾਂ ਦੋ ਹਜ਼ਾਰ ਚੌਂਤੀ ਤੱਕ ਫੰਡ ਖਤਮ ਹੋ ਸਕਦੇ ਹਨ, ਜਿਸ ਨਾਲ ਲੋਕਾਂ ਵਿੱਚ ਡਰ ਪੈਦਾ ਹੁੰਦਾ ਹੈ। ਪਰ ਦੋ ਹਜ਼ਾਰ ਛੱਬੀ ਦੇ ਇਸ ਵਾਧੇ ਨੇ ਇਹ ਸਾਬਤ ਕੀਤਾ ਹੈ ਕਿ ਸਰਕਾਰ ਹਾਲੇ ਵੀ ਇਸ ਸਿਸਟਮ ਨੂੰ ਚਲਾਉਣ ਲਈ ਵਚਨਬੱਧ ਹੈ। ਇਹ ਵਾਧਾ ਸਰਕਾਰ ਵੱਲੋਂ ਇੱਕ ਵਾਅਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਦੇਸ਼ ਨੂੰ ਬਣਾਉਣ ਵਿੱਚ ਯੋਗਦਾਨ ਪਾਇਆ ਹੈ, ਉਹਨਾਂ ਨੂੰ ਬੇਸਹਾਰਾ ਨਹੀਂ ਛੱਡਿਆ ਜਾਵੇਗਾ। ਹਾਲਾਂਕਿ ਸਾਨੂੰ ਭਵਿੱਖ ਲਈ ਵੀ ਤਿਆਰ ਰਹਿਣਾ ਚਾਹੀਦਾ ਹੈ। ਰਾਜਨੀਤਿਕ ਗਲਿਆਰਿਆਂ ਵਿੱਚ ਬਹਿਸ ਚੱਲ ਰਹੀ ਹੈ ਕਿ ਸਿਸਟਮ ਨੂੰ ਕਿਵੇਂ ਸੁਧਾਰਿਆ ਜਾਵੇ, ਕੀ ਰਿਟਾਇਰਮੈਂਟ ਦੀ ਉਮਰ ਵਧਾਈ ਜਾਵੇ ਜਾਂ ਟੈਕਸ ਵਧਾਏ ਜਾਣ।
ਇਹ ਫੈਸਲੇ ਆਉਣ ਵਾਲੇ ਸਮੇਂ ਵਿੱਚ ਹੋਣਗੇ, ਪਰ ਫਿਲਹਾਲ ਦੋ ਹਜ਼ਾਰ ਛੱਬੀ ਲਈ ਤੁਸੀਂ ਸੁਰੱਖਿਅਤ ਮਹਿਸੂਸ ਕਰ ਸਕਦੇ ਹੋ। ਇਹ ਵਧੀ ਹੋਈ ਪੈਨਸ਼ਨ ਤੁਹਾਨੂੰ ਸਮਾਜ ਵਿੱਚ ਸਿਰ ਚੁੱਕ ਕੇ ਜਿਉਣ ਦਾ ਮੌਕਾ ਦਿੰਦੀ ਹੈ। ਇਹ ਤੁਹਾਨੂੰ ਕਿਸੇ ਅੱਗੇ ਹੱਥ ਫੈਲਾਉਣ ਤੋਂ ਬਚਾਉਂਦੀ ਹੈ। ਇੱਕ ਪ੍ਰਵਾਸੀ ਪੰਜਾਬੀ ਹੋਣ ਦੇ ਨਾਤੇ ਅਸੀਂ ਸਮਝ ਸਕਦੇ ਹਾਂ ਕਿ ਆਪਣੀ ਮਿੱਟੀ ਤੋਂ ਦੂਰ ਰਹਿ ਕੇ ਬੁਢਾਪੇ ਵਿੱਚ ਆਰਥਿਕ ਤੌਰ ਤੇ ਮਜ਼ਬੂਤ ਹੋਣਾ ਕਿੰਨਾ ਜ਼ਰੂਰੀ ਹੈ। ਇਹ ਡਾਲਰ ਸਿਰਫ ਕਾਗਜ਼ ਦੇ ਟੁਕੜੇ ਨਹੀਂ, ਇਹ ਤੁਹਾਡੇ ਸੰਘਰਸ਼ ਅਤੇ ਸਫਲਤਾ ਦੀ ਨਿਸ਼ਾਨੀ ਹਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।